ਸਾਹਮਣੇ ਧੂੰਆਂ ਨਿਕਲ ਰਿਹਾ ਹੈ। ਕਿੰਨੇ ਹੀ ਦਰਖਤ ਇਹਦੇ 'ਚ ਫੁੱਕ ਚੁੱਕੇ ਨੇ, ਕਿੰਨੇ ਹੀ ਪਸ਼ੂ ਪੰਛੀਆਂ ਜਾਨਵਰਾਂ ਦੇ ਘਰ ਖਰਾਬ ਹੋਏ ਹੋਣਗੇ ਅਤੇ ਕਿੰਨਾ ਕੁਛ ਹੋਇਆ ਹੋਊਗਾ।
ਹਾਂ।
ਇਸ ਪਾਸੇ ਅਸੀਂ ਹੁਣ ਤੱਕ ਅੱਗ ਬੁਝਾ ਚੁੱਕੇ ਹਾਂ। ਅੱਗ ਬੁਝਾਉਣ ਤੋਂ ਬਾਅਦ ਮੈਂ ਇਹ ਵੀਡੀਓ ਬਣਾ ਰਿਹਾ। ਅਤੇ ਆਹ ਹੇਠਾਂ ਤੋਂ ਅਸੀਂ ਕਹੀਆਂ ਨਾਲ ਪਹਿਲਾਂ ਪੱਤੇ ਪਾਸੇ ਕੀਤੇ ਅਤੇ ਰੇਤੇ ਨਾਲ ਦੋ ਬੰਦਿਆਂ ਨੇ ਮਿਲ ਕੇ ਅਸੀਂ ਇਹ ਪੂਰੀ ਅੱਗ ਬੁਝਾਈ। ਇਸ ਅੱਗ ਦੇ ਵਿੱਚ ਆਹ ਸਾਡਾ ਬਾਜਰਾ ਇਹ ਵੀ ਸੜ ਗਿਆ, ਡੱਕਿਆਂ ਨਾਲ ਬੀਜਿਆ ਹੋਇਆ ਬਾਜਰਾ ਸੀ, ਇਹ ਪਸ਼ੂਆਂ ਨੂੰ ਪਾਉਣਾ ਸੀ, ਸੋ ਸਾਡਾ ਵੀ ਇਹਦੇ 'ਚ ਨੁਕਸਾਨ ਹੋਇਆ। ਅਤੇ ਆਹ ਦੇਖੋ, ਆਹ ਸਾਰੇ ਦਰਖਤ ਵਗੈਰਾ, ਇਹ ਸਾਰਾ ਜੰਗਲ ਸੀ ਇੱਥੇ, ਪੂਰੀ ਤਰ੍ਹਾਂ ਸੜ ਗਿਆ। ਸਿਰਫ ਇੱਕ ਬੰਦੇ ਦੀ, ਕਿਸੇ ਇੱਕ ਬੰਦੇ ਦੀ ਗਲਤੀ ਕਰਕੇ, ਛੋਟੀ ਜਿਹੀ ਗਲਤੀ ਕਰਕੇ ਇਹ ਬਹੁਤ ਕੁਛ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਦਰਖਤ ਜਿਹੜੇ ਇਹ 'ਚ ਮੱਚ ਗਏ, ਛੋਟੇ ਦਰਖਤ ਸੜ ਗਏ, ਉਹਨਾਂ ਨੇ ਮੁੜ ਕੇ ਹਰੇ ਨਹੀਂ ਹੋਣਾ। ਕਿੰਨੇ ਹੀ ਪਸ਼ੂ ਪੰਛੀਆਂ ਦੇ, ਜਾਨਵਰਾਂ ਦੇ ਘਰ ਖਰਾਬ ਹੋਏ ਹੋਣਗੇ। ਤਾਂ ਉਹ ਚੀਜ਼ਾਂ ਨੂੰ ਬਣਨ ਦੇ ਵਿੱਚ, ਜੰਗਲ ਨੂੰ ਮੁੜ ਕੇ ਬਣਨ ਦੇ ਵਿੱਚ ਸ਼ਾਇਦ ਉਹਨੂੰ 2 ਸਾਲ ਲੱਗ ਜਾਣ। ਹਾਲਾਂਕਿ ਇਹ ਨਾਲ ਆਪਾਂ ਇਹਨਾਂ ਚੀਜ਼ਾਂ ਤੋਂ ਹਰੇਕ ਸਾਲ ਡਰਦੇ ਮਾਰੇ ਪਹਿਲਾਂ ਹੀ ਇਹਨੂੰ ਵਾਹ ਦਿੰਦੇ ਹਾਂ ਜ਼ਮੀਨ ਨੂੰ ਅਤੇ ਕਰਚੇ ਵਗੈਰਾ ਆਪਾਂ ਵਿੱਚ ਹੀ ਵਾਹੁੰਦੇ ਹਾਂ। ਅਤੇ ਆਹ ਫਿਰ ਉਸ ਤੋਂ ਬਾਅਦ ਸਪਰੇਅ ਪੰਪ ਦੀ ਸਹਾਇਤਾ ਨਾਲ ਜਿੱਥੇ ਅੱਗ ਲੱਗੀ ਉਸ ਨੂੰ ਬੁਝਾਉਣ ਤੋਂ ਬਾਅਦ ਉੱਥੇ ਪਾਣੀ ਵੀ ਛਿੜਕਿਆ ਤਾਂ ਕਿ ਕੋਈ ਪਤੰਗਾ ਮੁੜ ਕੇ ਜਾਂ ਹਵਾ ਨਾਲ ਸੁਲਗ ਕੇ ਦੁਬਾਰਾ ਤੋਂ ਇਹ ਅੱਗ ਫੈਲ ਨਾ ਜਾਵੇ।
ਬਣਾ ਰਿਹਾ ਮੈਂ ਤੇਰੀ।
ਤਾਂ ਵੀਰੋ, ਇਹ ਇੱਕ ਸਿਰਫ ਇੱਕ ਬੰਦੇ ਦੀ ਗਲਤੀ ਦਾ ਖਮਿਆਜਾ ਜਿਹੜਾ ਭੁਗਤਣਾ ਪਿਆ, ਉਹ ਇਹ ਕਿ ਉਹ ਬੰਦਾ ਕੋਈ ਇੱਥੇ ਨਾਲ ਆਪਣੇ ਸੜਕ ਹੈ, ਨਹਿਰ ਦੀ ਪਟੜੀ ਦੇ ਉੱਪਰ ਸੜਕ ਬਣੀ ਹੋਈ ਹੈ, ਉੱਥੋਂ ਦੀ ਜਾਂਦਾ ਜਾਂਦਾ ਕਿਤੇ ਸਿਗਰਟ ਜਾਂ ਬੀੜੀ ਪੀ ਕੇ ਇੱਥੇ ਸਿੱਟ ਗਿਆ ਹੋਣਾ।
ਆ ਉੱਥੇ ਆ, ਉਹ ਚਮਕਦੀ ਆ ਵਿੱਚ। ਉਰੇ। ਹਾਂ, ਤੇ ਸੁਲਗਦੀ ਆ। ਆਓ ਤੀ ਹਾਂ, ਇੱਥੇ ਹੀ ਢੇਰੀ ਜੀ ਦੀ ਉਰੇ।
ਅਤੇ ਕਿਉਂਕਿ ਦੁਪਹਿਰ ਨੂੰ ਹਵਾ ਚੱਲਦੀ ਸੀ ਅਤੇ ਨਹਿਰ ਦੇ ਨਾਲ ਕਾਫੀ ਜੰਗਲਾਤ ਹੈ, ਜੰਗਲ ਹੈ, ਅਤੇ ਉਹਦੇ ਜਿਹੜੇ ਪੱਤੇ ਹੈਗੇ ਜੰਗਲ ਦੇ ਜਾਂ ਸਫੈਦਿਆਂ ਦੇ, ਉਹ ਝੜਦੇ ਰਹਿੰਦੇ ਨੇ ਅਤੇ ਹੇਠਾਂ ਬਹੁਤ ਸਾਰੇ ਸੁੱਕੇ ਪੱਤੇ ਕਿੰਨੇ ਹੀ ਸਾਲਾਂ ਤੋਂ ਇਕੱਠੇ ਹੋਏ ਹੋਏ ਸੀਗੇ।
ਹਲੇ ਵੀ ਚਮਕਦੀ ਆ, ਦੇਖ ਲੈ। ਉੱਥੇ ਦਾ ਚੱਕਰ ਨਹੀਂ ਆ ਫਾਇਦਾ। ਨਾ ਨਾ, ਭਰ ਕੇ ਖਲਕਦੇ ਉਹ ਨੇ। ਆਉਂਦੀ ਆ ਰੋਣਾ।
ਉਹਨਾਂ ਸਾਰਿਆਂ ਨੂੰ ਇਹ ਇੱਕ ਤਰ੍ਹਾਂ ਦੀ FOREST FIRE ਲੱਗ ਗਈ ਸੀ ਅਤੇ ਉਹ ਇੱਕ ਬੰਦੇ ਦੀ ਛੋਟੀ ਜਿਹੀ ਗਲਤੀ ਕਰਕੇ ਐਡਾ ਵੱਡਾ ਨੁਕਸਾਨ ਹੋਇਆ। ਅਤੇ ਇਸ ਦੌਰਾਨ ਅਸੀਂ ਕਿਉਂਕਿ ਦੂਸਰੇ ਪਾਸੇ ਅੱਗ ਕਾਫੀ ਅੱਗੇ ਤੱਕ ਚਲੀ ਗਈ ਸੀ ਅਤੇ ਫਾਇਰ ਸਰਵਿਸ ਨੂੰ ਵੀ ਇਸ ਦੌਰਾਨ ਕਾਲ ਕੀਤੀ ਗਈ ਅਤੇ ਉਹਨਾਂ ਨੇ ਸਾਨੂੰ ਸਾਤੋਂ 10 ਕੁ ਮਿੰਟ ਦਾ ਟਾਈਮ ਲਿਆ ਅਤੇ ਲਗਭਗ ਉਹ 13-14 ਮਿੰਟ ਦੇ ਵਿੱਚ ਸਾਡੇ ਕੋਲ ਪਹੁੰਚ ਗਏ।
ਚੱਲ ਪਏ, ਕਹਿੰਦੇ 10 ਮਿੰਟ ਚ ਪਹੁੰਚ ਰਹੇ ਆ।
ਆਹ ਆਪਣਾ ਦੁਬਾਰਾ ਤੋਂ ਆਪਾਂ ਦੇਖ ਰਹੇ ਹਾਂ ਜਿਹੜਾ ਸਾਡਾ ਸਾਰਾ ਬਾਜਰਾ ਸੜ ਕੇ ਤਬਾਹ ਹੋ ਗਿਆ।
ਨਹਿਰ ਦੇ ਨਾਲ ਸਾਰਾ ਜਿੰਨਾ ਵੀ ਦਰਖਤ ਵਗੈਰਾ ਸੀ, ਬਹੁਤ ਕੁਛ ਮੱਚ ਗਿਆ ਇੱਥੇ। ਇਸ ਦੌਰਾਨ ਜਿਹੜੀ ਫਾਇਰ ਸਰਵਿਸ ਦੀ ਗੱਡੀ ਉਹ ਵੀ ਆ ਗਈ ਅਤੇ ਦੂਸਰੇ ਪਾਸੇ ਅੱਗ ਬੁਝਾਉਣ ਦਾ ਮੋਰਚਾ ਇਹਨਾਂ ਨੇ ਸਾਂਭ ਲਿਆ ਅਤੇ ਆਹ ਪਾਈਪ ਵਗੈਰਾ ਹੁਣ ਅਸੀਂ ਨਾਲ ਇਹਨਾਂ ਦੇ ਲੈ ਕੇ ਜਾ ਰਹੇ ਹਾਂ। ਇਹ ਕਿਸੇ ਹੋਰ ਵੀਰ ਨੇ ਵੀਡੀਓ ਬਣਾਈ ਸੀ, ਉਸ ਤੋਂ ਬਾਅਦ ਉਹਨਾਂ ਨੇ ਇਹ ਮੈਨੂੰ ਭੇਜੀ ਬਾਅਦ 'ਚੋਂ। ਫਾਇਰ ਸਰਵਿਸਿਜ਼ ਦੇ ਜਵਾਨਾਂ ਨੇ ਬਹੁਤ ਹੀ ਤਨਦੇਹੀ ਨਾਲ ਅਤੇ ਬੜੀ ਜਲਦੀ ਹੀ ਇਸ ਅੱਗ ਉੱਪਰ ਕਾਬੂ ਪਾ ਲਿਆ। ਹਾਲਾਂਕਿ ਸਾਨੂੰ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਲਗਭਗ 1.5 ਤੋਂ 2 ਘੰਟੇ ਦੂਸਰੇ ਪਾਸੇ, ਕਿਉਂਕਿ ਕਾਫੀ ਜ਼ਿਆਦਾ ਸੀ, ਉਹ ਲੱਗ ਗਏ ਸੀਗੇ। ਬਹੁਤ ਵਧੀਆ ਤਰੀਕੇ ਨਾਲ ਸਰਕਾਰ ਦੀ ਇੰਨੀ ਜਲਦੀ ਇਹਨਾਂ ਦਾ ਇੱਥੇ ਪਹੁੰਚਣਾ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਅਤੇ ਬਾਅਦ 'ਚੋਂ ਇਹ ਵੀ ਥੋੜ੍ਹੇ ਜਿਹੇ ਹੈਰਾਨ ਹੋਏ ਕਿ ਤੁਸੀਂ ਇੱਥੇ ਇਸ ਅੱਗ ਲਈ ਸਾਨੂੰ ਫੋਨ ਕੀਤਾ। ਇਹਨਾਂ ਨੇ ਸਾਡਾ ਵੀ ਧੰਨਵਾਦ ਕੀਤਾ ਕਿ ਚਲੋ ਕੋਈ ਤਾਂ ਹੈ ਜੋ ਦਰਖਤਾਂ ਬਾਰੇ ਸੋਚਦਾ ਜਾਂ ਜਿਹੜਾ ਇੱਥੇ ਦੇ ਜਿਹੜਾ ਫਲੋਰਾ ਐਂਡ ਫੋਨਾ ਜਿਹਨੂੰ ਆਪਾਂ ਕਹਿੰਦੇ ਹਾਂ, ਜੰਗਲਾਤ, ਜੀਵ ਜੰਤੂ ਅਤੇ ਬਨਸਪਤੀ। ਅਤੇ ਆਹ ਹੁਣ ਅਸੀਂ ਵੀ ਇਹਨਾਂ ਨਾਲ ਲੱਗ ਕੇ ਪਾਈਪ ਵਗੈਰਾ ਖਿਚਵਾਏ, ਕਿਉਂਕਿ ਥੱਲੇ ਸਾਰੇ ਅੱਗ ਲੱਗੀ ਹੋਈ ਸੀ ਅਤੇ ਅਸੀਂ ਇਹ ਪਾਈਪ ਉੱਪਰ ਚੱਕ ਕੇ ਰੱਖੇ ਅਤੇ ਉਹ ਬਾਈ ਹੋਰੀਂ ਅੱਗੇ ਅੱਗ ਬੁਝਾ ਰਹੇ ਨੇ, ਕਿਉਂਕਿ ਅੱਗੇ ਨਾਲ ਹੀ ਆਪਣੇ ਖੇਤ ਨੇ ਪਰਲੇ ਪਾਸੇ। ਹਾਲਾਂਕਿ ਖੇਤ ਵਾਹੇ ਹੋਏ ਸੀਗੇ, ਪਰ ਜ਼ਿਆਦਾ ਨੁਕਸਾਨ ਜਿਹੜਾ ਇਹ ਇਸ ਜੰਗਲ ਦਾ ਹੀ ਹੋਇਆ, ਜਿਹੜਾ ਕਿ ਨਹੀਂ ਸੀ ਹੋਣਾ ਚਾਹੀਦਾ। ਹਾਲਾਂਕਿ ਇੱਕ ਛੋਟੀ ਜਿਹੀ ਗਲਤੀ ਮੇਰੇ ਤੋਂ ਹੋਈ ਹੈ ਇੱਥੇ ਕਿ ਫੋਨ ਥੋੜ੍ਹਾ ਜਿਹਾ ਮੈਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਲੇਟ ਕੀਤਾ।
ਨਾ ਅੱਗ ਤੇ ਲੱਗੇ ਅੱਗ ਤੇ।
ਇਹ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ। ਅਸਲ ਦੇ ਵਿੱਚ ਅਸੀਂ ਵੀ ਦੇਰ ਨਾਲ ਪਹੁੰਚੇ ਜਦੋਂ ਅੱਗ ਲੱਗ ਚੁੱਕੀ ਸੀ ਅਤੇ ਉਦੋਂ ਹਫੜਾ ਦਫੜੀ ਦੇ ਵਿੱਚ ਇੱਕ ਪਾਸਿਓਂ ਅੱਗ ਬੁਝਾਉਣ ਦੇ ਵਿੱਚ ਕਾਫੀ ਸਮਾਂ ਲੱਗ ਗਿਆ ਅਤੇ ਉੱਧਰੋਂ ਅੱਗ ਬੁਝਾਉਣ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਫੋਨ ਕੀਤਾ। ਤਾਂ ਜਿਹੜੇ ਜ਼ਿਲ੍ਹੇ 'ਚ ਤੁਸੀਂ ਹੈਗੇ ਹੋ, ਉਸ ਡਿਸਟ੍ਰਿਕਟ ਦਾ ਫਾਇਰ ਬ੍ਰਿਗੇਡ ਅਤੇ ਡਿਸਟ੍ਰਿਕਟ ਦਾ ਨਾਮ ਭਰ ਕੇ, ਜੇ ਤੁਹਾਡੇ ਕੋਲ ਨੰਬਰ ਨਹੀਂ ਵੀ ਹੈਗਾ ਤਾਂ ਉਹ ਗੂਗਲ ਦੇ ਉੱਪਰ ਭਰੋ, ਉਹ ਤੁਹਾਡੇ ਕੋਲ ਆ ਜਾਊਗਾ, ਉਹਨਾਂ ਨੂੰ ਕਾਲ ਕਰੋ। ਬੜਾ ਵਧੀਆ ਲੱਗਿਆ ਪੰਜਾਬ ਸਰਕਾਰ ਦਾ ਇਹ ਸਿਸਟਮ ਵੀ ਬੜੀ ਜਲਦੀ ਹੀ, ਯਾਨੀ ਕਿ ਸੰਗਰੂਰ ਫੋਨ ਕੀਤਾ, ਅੱਗੋਂ ਉਹਨਾਂ ਨੇ ਭਵਾਨੀਗੜ੍ਹ ਫੋਨ ਕੀਤਾ, ਭਵਾਨੀਗੜ੍ਹ ਤੋਂ ਮੇਰੇ ਕੋਲ ਕਾਲ ਆਈ ਅਤੇ ਰਾਤ ਨੂੰ ਤਕਰੀਬਨ 8 ਵਜੇ ਤੱਕ ਸਾਰੀ ਅੱਗ ਬੁਝਾ ਕੇ ਬਿਲਕੁਲ ਵੀ ਕਿਤੇ ਕੋਈ ਪਤੰਗਾ ਵੀ ਨਹੀਂ ਇਹਨਾਂ ਨੇ ਰਹਿਣ ਦਿੱਤਾ। ਇਹ ਗੱਡੀ ਉੱਥੋਂ ਰਵਾਨਾ ਹੋਈ। ਅਸੀਂ ਫਾਇਰ ਬ੍ਰਿਗੇਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਬਾਕੀ ਸਮਝਦਾਰਾਂ ਲਈ ਬਹੁਤ ਕੁਛ ਹੈ ਇਸ ਦੇ ਵਿੱਚ ਬਈ ਸਾਨੂੰ ਕੀ ਨਹੀਂ ਕਰਨਾ ਚਾਹੀਦਾ। ਯਾਰ, ਇਹ ਛੋਟੀਆਂ ਛੋਟੀਆਂ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਬਹੁਤ ਵੱਡੇ ਵੱਡੇ ਨੁਕਸਾਨ ਹੋ ਜਾਂਦੇ ਨੇ। ਘੱਟੋ ਘੱਟ ਬਲਦੀਆਂ ਹੋਈਆਂ ਬੀੜੀਆਂ, ਸਿਗਰਟਾਂ ਇਹੋ ਜਿਹੀ ਜਗ੍ਹਾ 'ਤੇ ਤਾਂ ਨਾ ਸੁੱਟੋ ਯਾਰ। ਬਾਕੀ ਆਪਣੇ ਆਲੇ ਦੁਆਲੇ ਇਹੋ ਜਿਹੀ ਅੱਗ ਪ੍ਰਤੀ ਜਾਗਰੂਕਤਾ ਹੈ, ਉਸ ਬਾਰੇ ਜ਼ਰੂਰ ਗੱਲ ਕਰਿਆ ਕਰੋ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।